ਅੱਜ ਤੁਹਾਡੇ ਸਾਰੇ ਲਾਂਭੇ ਲਾ ਦੇਣੇ। ਚੰਗੀ ਸਪੌਟਲੈਸ ਨੁਕਰੀ ਘੋੜੀ ਭਾਅ ਪੜਤੇ ਨਾਲ ਹੀ ਬਣ ਜੂ। ਆਪਣੇ ਦੋਸਤ ਦੀ ਆਈ ਹੈ ਵਿਕਣ ਤੇ ਉਹ ਕਹਿੰਦਾ ਸੇਵਾ ਵਾਲੇ ਨੂੰ ਪੂਰਾ ਸਸਤੀ ਦੇ ਦੂੰ ਤੇ ਰੇਟ ਬਹੁਤ ਜਾਇਜ਼ ਹੈ। ਨੁਕਰੀਆਂ ਦਾ ਰੇਟ ਮੰਨ ਲਓ ਚੰਬੀਆਂ ਨਾਲੋਂ ਵੀ ਘੱਟ। ਮੈਂ ਜਿਵੇਂ ਕੱਲ੍ਹ ਇੱਕ ਬਲੌਗ ਵਿੱਚ ਬੋਲਿਆ ਸੀ ਵੀ ਚੰਬੀ ਘੋੜੀ ਤੋਂ ਵੀ ਸਸਤੀ ਆ ਨੁਕਰੀ ਘੋੜੀ ਮਿਲ ਜਾਣੀ। ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਉਮੀਦ ਆ ਸਾਰੇ ਭਰਾ ਤੇ ਉਹਨਾਂ ਦੇ ਜਾਨਵਰ ਤੰਦਰੁਸਤ ਹੋਣ ਤੇ ਠੰਡ ਤੋਂ ਬਚੇ ਰਹੋ ਜੀ। ਤੇ ਦੋਸਤੋ ਅੱਜ ਆਪਾਂ ਇੱਕ ਵੀਡੀਓ ਲਿਆਏ ਆ ਤੁਹਾਡੇ ਲਈ ਭਾਅ ਪੜਤੇ ਲਈ। ਆਪਣੇ ਕਿਸੇ ਯਾਰ ਦੋਸਤ ਦੀ ਘੋੜੀ ਆਪਣੇ ਫਾਰਮ ਦੇ ਉੱਤੇ ਸੇਲ ਹੋਣੀ ਆਈ ਆ। ਨੁਕਰੀ ਘੋੜੀ ਆ, ਭਾਅ ਪੜਤੇ ਵਾਲੀ ਆ, ਹੱਡਾਂ ਪੈਰਾਂ ਦੀ ਸਾਰੇ ਪੱਖੋਂ ਪੂਰੀ ਸਹੀ ਆ। ਬਸ ਉਹਦੇ ਮੰਨ ਲਓ ਕੋਈ ਮਜਬੂਰੀ ਬਣ ਗਈ ਜਿਹਦੇ ਨਾਲ ਪੈਸਿਆਂ ਦੀ ਲੋੜ ਆ ਤੇ ਸਸਤੀ ਬਣ ਜੂ ਘੋੜੀ। ਸਾਰੀ ਡਿਟੇਲ ਦਵਾਂ ਤੁਹਾਨੂੰ, ਕੀ ਉਮਰ ਆ, ਕੀ ਹਾਈਟ ਆ, ਕੀ ਖਾਨਦਾਰ ਆ ਨਾ, ਸਾਰਾ ਵੇਰਵਾ ਤੁਹਾਨੂੰ ਵੀਡੀਓ ਦੇ ਵਿੱਚ ਹੀ ਆਪਾਂ ਪੂਰਾ ਦੇ ਦੇਣਾ। ਬਸ ਤੁਸੀਂ ਵੀਡੀਓ ਪੂਰੀ ਦੇਖ ਲਓ। ਆਪਾਂ ਕੱਲ੍ਹ ਇੱਕ ਬਲੌਗ ਪਾਇਆ ਸੀ, ਉਹ 'ਚ ਆਹ ਘੋੜੀ ਖੜ੍ਹੀ ਸੀ ਤੇ ਆਪਾਂ ਬੋਲਿਆ ਸੀ ਵੀ ਚੰਬੀ ਘੋੜੀ ਭਾਅ ਪੜ, ਚੰਬੀ ਘੋੜੀ ਨਾਲੋਂ ਵੀ ਰੇਤ ਰੇਟ 'ਚ ਪੂਰਾ ਭਾਅ ਪੜਤੇ ਨਾ ਬਣ ਜੂ ਹੈ ਨਾ। ਅਤੇ ਉਹ ਮੇਰੇ ਭਰਾਵਾਂ ਦੇ ਫੋਨ ਆਏ, ਬਾਈ ਫੋਟੋ ਪਾ ਦਿਓ ਜਾਂ ਇਹਦੀ ਕੋਈ ਵੀਡੀਓ ਪਾ ਦਿਓ। ਆਪਾਂ ਉਹ ਪਰਸੋਂ ਸ਼ਾਮ ਨੂੰ ਬਲੌਗ ਬਣਾਇਆ ਸੀ ਤਾਂ ਫੋਟੋ ਵੀਡੀਓ ਨਹੀਂ ਸੀ ਉਹਦੀ ਆਪਣੇ ਕੋਲ ਕੋਈ। ਤਾਂ ਮੈਂ ਸੋਚਿਆ ਚਲੋ ਇਹਦੀ ਸਪੈਸ਼ਲ ਵੀਡੀਓ ਪਾ ਦਈਏ, ਨਾਲੇ ਆਪਣੇ ਜਿਹੜੇ ਸੱਜਣ ਭਰਾ ਆਪਣੇ ਨਾਲ ਚੈਨਲ 'ਤੇ ਜੁੜੇ ਆ ਉਹ ਪੂਰੀ ਤਰ੍ਹਾਂ ਇਹਨੂੰ ਚੱਜ ਨਾਲ ਦੇਖ ਲੈਣਗੇ, ਸਾਰੀ ਡਿਟੇਲ ਸਾਹਮਣੇ ਰੱਖ ਦਾਂਗੇ ਅਤੇ ਬਾਕੀ ਆਉਣਾ ਸੌਖਾ ਹੋ ਜਾਂਦਾ। ਅਤੇ ਬਾਕੀ ਉਹਨਾਂ ਨੇ ਆ ਕੇ ਤੁਸੀਂ ਜਿਹਦੇ ਵੀ ਫਿੱਟ ਹੋਈ ਆ ਕੇ ਫਾਰਮ 'ਤੇ ਆਪਦੀ ਤਸੱਲੀ ਤਾਂ ਕਰ ਹੀ ਲੈਣੀ ਹੈ। ਅਤੇ ਬਾਕੀ ਦਿੰਦੇ ਆ ਪੂਰੀ ਡਿਟੇਲ ਦੋਸਤੋ ਇਹਦੀ ਵੀਡੀਓ ਦੇ ਵਿੱਚ ਹੀ, ਵੀਡੀਓ ਪੂਰੀ ਦੇਖ ਲਿਓ ਤਾਂ ਜੋ ਤੁਹਾਨੂੰ ਪ੍ਰੋਪਰ ਡਿਟੇਲ ਮਿਲ ਜੇ। ਅਤੇ ਰੇਟ ਦਾ ਆਪਾਂ ਆਈਡੀਆ ਜਿਹਾ ਦੇ ਦੇਣਾ, ਜੇ ਤੁਹਾਡੇ ਹਿਸਾਬ 'ਚ ਆਉਂਦੀ ਹੋਈ ਤਾਂ ਆ ਕੇ ਫੋਨ ਲਾ ਲਿਓ, ਰੇਟ ਪੁੱਛ ਲਿਓ ਅਤੇ ਆਪਦੀ ਆ ਕੇ ਫਾਰਮ 'ਤੇ ਤਸੱਲੀ ਕਰ ਲਿਓ। ਅਤੇ ਆਜੋ ਵੱਧਦੇ ਹਾਂ ਦੋਸਤੋ ਵੀਡੀਓ ਵੱਲ। ਬਸ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਵੇਂ ਲੱਗੀ ਘੋੜੀ। ਅਤੇ ਬਾਕੀ ਜਿਹੜੇ ਭਰਾ ਚੈਨਲ 'ਤੇ ਨਵੇਂ ਆ ਉਹਨਾਂ ਨੂੰ ਬੇਨਤੀ ਵੀ ਚੈਨਲ ਸਬਸਕ੍ਰਾਈਬ ਕਰ ਲਿਓ, ਚਲਦੀ ਚਲਦੀ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰ ਦਿਓ। ਅਤੇ ਦੋਸਤੋ ਇਹ ਨੁਕਰੀ ਘੋੜੀ ਹੈ, ਜਮਾਂ ਸਪੌਟਲੈਸ, ਪਿੰਡੇ 'ਤੇ ਕੋਈ ਵੀ ਦਾਗ ਨਹੀਂ, ਕੋਈ ਸੈਬਕਾ ਨਹੀਂ, ਕੋਈ ਫੁਲਕਾਰੀ ਨਹੀਂ, ਲੱਸੀ ਜ਼ਰੂਰ ਆ ਇਹਦੇ ਮਗਰ। ਦੋਸਤੋ ਮੰਨ ਲਓ ਅੱਜ ਤੋਂ ਮਹੀਨਾ ਸਵਾ ਮਹੀਨਾ ਪਹਿਲਾਂ ਬਸ਼ੇਰੀ ਲਾਈ ਆ, ਚੂਨਾ ਬਸ਼ੇਰੀ ਬਹੁਤ ਚੰਗੀ ਸੀ, ਨੁਕਰੀ ਬਸ਼ੇਰੀ ਸੀ ਅਤੇ ਮੰਨ ਲਓ ਚੰਗੀ ਬਸ਼ੇਰੀ ਸੀ, ਸਪੋਟਲੈਸ ਸੀ ਅਤੇ ਚੰਗੇ ਰੇਟ 'ਤੇ ਉਹ ਸੇਲ ਵੀ ਹੋਈ ਆ। ਅਤੇ ਉਹਦੀ ਚੂੰਡ ਨਾਲ ਦੁੱਧ ਪੀਣੇ ਬੱਚ ਘੋੜੀ ਲਿੱਸੀ ਜ਼ਰੂਰ ਆ ਅਤੇ ਆਪ ਬਾਈ ਪਿੰਡ ਘੱਟ ਰਹਿੰਦਾ ਕਰਕੇ ਸੰਭਾਲ ਨਹੀਂ ਹੁੰਦੀ। ਤਾਂ ਉਹ ਕਹਿੰਦਾ ਯਾਰ ਕੋਈ ਸਾਂਭਣ ਵਾਲਾ ਹੋਵੇ ਜਾਇਜ਼ ਰੇਟ 'ਤੇ ਦੇ ਦਾਂ। ਕੋਈ ਨੁਕਰੀਆਂ ਦਾ ਆਪਾਂ ਨੂੰ ਵੀ ਪਤਾ ਅੱਜ ਕੱਲ੍ਹ ਦੋ ਦੋ ਢਾਈ ਢਾਈ ਲੱਖ ਰੁਪਈਏ ਦੀਆਂ ਨੋਰਮਲ ਘੋੜੀਆਂ ਨੁਕਰੀਆਂ ਵਿਕੀ ਜਾਂਦੀਆਂ, ਚੰਗੇ ਕੱਦ ਕਾਠ ਦੀਆਂ ਪਲੀਆਂ ਹੋਈਆਂ ਘੋੜੀਆਂ ਦਾ ਤਾਂ ਕੋਈ ਮੁੱਲ ਹੀ ਨਹੀਂ ਨੁਕਰੇ ਇੱਕ 'ਚ।
ਸੋ ਦੋਸਤੋ, ਨੁਕਰੀ ਘੋੜੀ ਹੈ, ਇਹਦੀ ਹਾਈਟ ਸੱਠੋਂ ਬੇਮਲੂਮੀ ਦਬੂ, ਆਪਾਂ ਉਨਾਹਠ ਪਲੱਸ ਕਹਿ ਸਕਦੇ ਇਹਨੂੰ, ਸੂਤ ਦਬੂ ਜਿਹੜੀ ਪ੍ਰੋਪਰ ਸਹੀ ਹਾਈਟ ਆ। ਕੇ ਤੁਸੀਂ ਫੱਟੀ ਲਾਓ, ਕਹਿਣ ਨੂੰ ਤਾਂ ਆਪਾਂ ਚਾਹੇ ਸੱਠ ਪਲੱਸ ਕਹਿ ਦਈਏ, ਕੋਈ ਇਹ 'ਚ ਇਤਰਾਜ਼ ਨਹੀਂ, ਪਰ ਜਿਹੜੀ ਫੱਟੀ ਵਾਲੀ ਹਾਈਟ ਉਹ ਸਾਢੇ ਕੁ ਉਨਾਹਠ ਇੰਚ ਹੈ ਜੀ। ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ, ਕੋਈ ਗਾਮਚੀ ਨਹੀਂ ਬਹਿੰਦੀ, ਕੋਈ ਪੈਰ ਨਹੀਂ ਫਿਰੇ ਹੋਏ, ਕੋਈ ਲੰਗ ਨਹੀਂ ਘੋੜੀ 'ਚ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਫਾਲਟ ਨਹੀਂ, ਅੰਦਰ ਦੀ ਸਾਫ਼ ਆ ਦੋਸਤੋ। ਪਹਿਲਾਂ ਸੂਈ ਹੋਈ ਆ ਤੇ ਹੁਣ ਅੰਦਰ ਦੀ ਸਾਫ਼ ਆ। ਤੁਸੀਂ ਆਪਦਾ ਡਾਕਟਰ ਨਾਲ ਲਿਆਇਓ, ਆਪਦੀ ਅੰਦਰ ਦੀ ਪੂਰੀ ਤਸੱਲੀ ਕਰਵਾ ਸਕਦੇ ਆ। ਅੰਦਰ ਦਾ ਕੋਈ ਵੀ ਫਾਲਟ ਨਹੀਂ ਘੋੜੀ 'ਚ, ਨਾ ਕੋਈ ਬਾਲ ਭੌਰੀ 'ਚ ਫਾਲਟ ਆ। ਵੈਸੇ ਤਾਂ ਬਾਲ ਭੌਰੀ ਦਾ ਵਿਚਾਰ ਆਪਾਂ ਨੂੰ ਅੱਜ ਕੱਲ੍ਹ ਮੰਨ ਲਓ ਇੱਕੀਵੀਂ ਸਦੀ ਚੱਲ ਵੀ ਕਰਨੀ ਨਹੀਂ ਚਾਹੀਦਾ, ਪਰ ਫਿਰ ਵੀ ਜਿਨ੍ਹਾਂ ਨੂੰ ਵਿਚਾਰ ਹੁੰਦਾ ਆਪਾਂ ਉਹਨਾਂ ਭਰਾਵਾਂ ਨੂੰ ਦੱਸ ਦਈਏ ਵੀ ਕੋਈ ਬਾਲ ਭੌਰੀ 'ਚ ਫਾਲਟ ਨਹੀਂ, ਕੰਨਾਂ ਦੀ ਵੀ ਚੰਗੀ ਆ, ਕੰਨ ਨਾਲ ਜੋੜ ਲੈਂਦੀ ਆ। ਬਾਕੀ ਮੇਨ ਗੱਲ ਆ ਜਿਹੜੀ, ਜਿੰਨੇ ਕੁ ਰੇਟ 'ਚ ਆਪਾਂ ਨੂੰ ਆਹ ਘੋੜੀ ਬਣ ਜਾਣੀ, ਉਨੇ 'ਚ ਚੰਬੀ ਵੀ ਨਹੀਂ ਆਉਂਦੀ ਹੈ ਨਾ। ਆਪਾਂ ਚੰਬੀ ਘੋੜੀ ਲੈਂਦੇ ਹਾਂ, ਉਹ 'ਚ ਭਰਾਉਂਦੇ ਹਾਂ, ਉਹਦਾ ਆਪਾਂ ਨੂੰ ਡਰ ਹੁੰਦਾ ਵੀ ਯਾਰ ਆਪਦੇ 'ਤੇ ਨਾ ਬੱਚੇ ਲੈ ਜੇ। ਨੁਕਰੀ ਦਾ ਆਪਾਂ ਨੂੰ ਫੇਰ ਵੀ ਡਰ ਨਹੀਂ ਹੁੰਦਾ, ਲੋਕ ਤਾਂ ਨੁਕਰੀ ਫੁਲਕਾਰੀ ਵਾਲੀ ਘੋੜੀ ਭਾਲਦੇ ਫਿਰਦੇ ਵੀ ਚੱਲ ਨੁਕਰਾ ਬੱਚੇ ਤਾਂ ਦਊ, ਪਰ ਆਹ ਤਾਂ ਦੋਸਤੋ ਆਪ ਫੁਲਕਾਰੀ ਤੋਂ ਰਹਿਤ ਆ ਅਤੇ ਬੱਚਾ ਇਹਨੇ ਸਾਫ਼ ਹੀ ਦੇਣਾ। ਸੋ ਮੇਰੀ ਉਹਨਾਂ ਭਰਾਵਾਂ ਨੂੰ ਬੇਨਤੀ ਹੈ ਜਿਨ੍ਹਾਂ ਨੇ ਬਰੀਡਿੰਗ ਵਾਸਤੇ ਘੋੜੀ ਲੈਣੀ ਆ ਅਤੇ ਸੰਭਾਲ ਚੰਗੀ ਆ, ਸੇਵਾ ਕਰ ਸਕਦੇ ਆ, ਤਾਂ ਉਹ ਇੱਕ ਵਾਰ ਆਹ ਘੋੜੀ ਜ਼ਰੂਰ ਦੇਖਿਓ, ਕਿਉਂ ਤੁਹਾਡੀ ਸੇਵਾ ਨਾਲ ਘੋੜੀ ਰਾਜੀ ਹੋ ਜਾਣੀ ਹੈ ਜੀ। ਅਤੇ ਬੱਚੇ ਬੁੱਚੇ ਮੂਹਰੇ ਸੋਹਣਾ, ਮੰਨ ਲਓ ਮਹੀਨਾ ਦੋ ਮਹੀਨੇ ਸਾਂਭ ਕੇ ਘੋੜੀ ਭਰਾਵੋ, ਉਦੋਂ ਨੂੰ ਮੀਟਿੰਗ ਵਾਲਾ ਸੀਜ਼ਨ ਵੀ ਚੱਲ ਪੈਣਾ ਅਤੇ ਗੱਭਣ ਵੀ ਰਹਿ ਜੂ ਘੋੜੀ। ਅਤੇ ਅੰਦਰ ਦੀ ਆਪਦੀ ਆਪਾਂ, ਮੈਂ ਫੇਰ ਕਹਿੰਦਾ, ਅੰਦਰ ਦੀ ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਾ ਲਿਓ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਉਹ ਅੰਦਰ ਦੀ ਸਾਫ਼ ਆ ਘੋੜੀ। ਅਤੇ ਬਾਲ ਭੌਰੀਆਂ ਵੱਲੋਂ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼, ਸਵਾਰੀ ਦੀ ਤਾਂ ਸਾਊ ਠੰਡੀ ਇੰਨੀ ਆ, ਜਿਵੇਂ ਆਪਾਂ ਮੂਹਰੇ ਮੈਂ ਕਲਿੱਪਾਂ ਲਾਈਆਂ, ਬਾਬਾ ਬਿਨਾਂ ਲਗਾਮ ਤੋਂ ਹੀ ਰੱਸੇ ਸਣੇ ਬਹਿ ਕੇ, ਕਿਹੜੀ ਘੋੜੀ ਅੱਜ ਕੱਲ੍ਹ ਬਿਨਾਂ ਲਗਾਮ ਤੋਂ ਉੱਤੇ ਬਿਠਾ ਲੈਂਦੀ, ਸਾਊ ਠੰਡੀ ਇੰਨੀ ਆ। ਅਤੇ ਬਾਕੀ ਆਹ ਦੇਖੋ, ਇੱਕ ਕਲਿੱਪ ਤੁਹਾਡੇ ਨਾਲ ਹੋਰ ਲਾ ਦਿੰਦਾ ਸਵਾਰੀ ਦੀ। ਹੱਥਾਂ ਪੈਰਾਂ ਦੀ, ਬਾਲ ਭੌਰੀਆਂ ਪੂਰੀ ਤਰ੍ਹਾਂ ਸਾਫ਼ ਆ। ਰੇਟ ਬਹੁਤ ਜਾਇਜ਼ ਆ, ਜਿੱਥੇ ਅੱਜ ਕੱਲ੍ਹ ਚੰਬੀਆਂ ਘੋੜੀਆਂ ਮਿਲਦੀਆਂ ਉਹ ਤਾਂ ਪੂਰਾ ਹਿਸਾਬ ਨਾਲ ਹੀ ਬਣ ਜੂ। ਬਾਕੀ ਆ ਕੇ ਤੁਸੀਂ ਤਸੱਲੀ ਕਰ ਲਿਓ, ਆਹ ਨੰਬਰ ਉੱਪਰ ਦੇਤਾ ਤੁਹਾਨੂੰ, ਜਿਹਦੇ ਵੀ ਫਿੱਟ ਹੋਈ ਆ ਨੰਬਰਾਂ 'ਤੇ ਇਹਦੀ ਡਿਟੇਲ ਪਤਾ ਲੈ ਲਿਓ ਅਤੇ ਰੇਟ ਦਾ ਪਤਾ ਲੈ ਲਿਓ। ਅਤੇ ਆਪਾਂ ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦੀ ਹਾਂ ਦੋਸਤੋ ਤੁਹਾਡੇ।